BBMB ਇੰਡੋਰ ਸਟੇਡੀਅਮ ਨੰਗਲ ਵਿਖੇ ਚੱਲ ਰਿਹਾ 28ਵੇਂ ਇੰਟਰ ਸੀਪੀਐਸਯੂ ਵਾਲੀਬਾਲ ਟੂਰਨਾਮੈਂਟ ਵਿਜੇਤਾ ਰਹੀ BBMB ਦੀ ਟੀਮ। ਫਾਈਨਲ ਮੁਕਾਬਲਾ BBMB ਦੀ ਟੀਮ ਅਤੇ ਐਸਜੇਵੀਐਨਐਲ ਦੀ ਟੀਮ ਦੇ ਵਿਚਕਾਰ ਹੋਇਆ। ਬੜੇ ਹੀ ਕੜੇ ਮੁਕਾਬਲੇ ਦੇ ਵਿੱਚ ਪੰਜ ਵਿੱਚੋਂ BBMB ਨੇ ਪਹਿਲੇ ਤਿੰਨ ਸੈਟ ਜਿੱਤ ਕੇ ਜਿੱਤ ਆਪਣੀ ਝੋਲੀ ਵਿੱਚ ਪਾ ਲਈ। ਲਗਾਤਾਰ 28ਵੇਂ ਵਾਲੀਬਾਲ ਟੂਰਨਾਮੈਂਟ ਵਿੱਚ BBMB ਦੀ ਟੀਮ ਹੀ ਵਿਜੇਤਾ ਰਹੀ। ਪਿਛਲੇ 28 ਸਾਲ ਤੋਂ ਲਗਾਤਾਰ BBMB ਨੇ ਆਪਣਾ ਦਬਦਬਾ ਬਰਕਰਾਰ ਰੱਖਦਿਆਂ ਹੋਇਆਂ ਜਿੱਤ ਹਾਸਿਲ ਕੀਤੀ। ਇਸ ਮੁਕਾਬਲੇ ਨੂੰ ਦੇਖਣ ਲਈ ਜਿੱਥੇ ਦਰਸ਼ਕਾਂ ਵਿੱਚ ਭਾਰੀ ਉਤਸਾਹ ਰਿਹਾ, ਉੱਥੇ ਹੀ BBMB ਅਧਿਕਾਰੀ ਵੀ ਮੌਕੇ ਤੇ ਮੌਜੂਦ ਰਹੇ। ਵਿਜੇਤਾ ਰਹੀ BBMB ਦੀ ਟੀਮ ਨੂੰ ਚੇਅਰਮੈਨ ਇੰਜੀਨੀਅਰ ਮਨੋਜ ਤ੍ਰਿਪਾਠੀ ਵੱਲੋਂ ਵਧਾਈ ਦਿੱਤੀ ਤੇ ਵਿਜੇਤਾ ਟੀਮ ਨੂੰ ਨਗਦ ਇਨਾਮ ਦੇਣ ਦੀ ਵੀ ਘੋਸ਼ਣਾ ਕੀਤੀ। ਇਸ ਮੌਕੇ member power engineer Jagjit Singh, chief engineer CP Singh ਨੇ ਵੀ ਵਿਜੇਤਾ ਟੀਮ ਨੂੰ ਵਧਾਈ ਦਿੱਤੀ ਤੇ ਜੇਤੂ ਖਿਡਾਰੀਆਂ ਨੂੰ ਮੈਡਲ ਦੇ ਕੇ ਸਨਮਾਨਿਤ ਕੀਤਾ ਗਿਆ। ਟੂਰਨਾਮੈਂਟ ਦਾ ਸਮਾਪਨ ਸਮਾਰੋਹ ਬੜਾ ਹੀ ਸ਼ਾਨਦਾਰ ਰਿਹਾ। ਇਸ ਮੌਕੇ ਬੜੇ ਹੀ ਭਰਵਾਂ ਹੁੰਗਾਰਾ ਲੋਕਾਂ ਵੱਲੋਂ ਦਿੱਤਾ ਗਿਆ ਤੇ ਬੱਚਿਆਂ ਵੱਲੋਂ ਪੇਸ਼ ਕੀਤੀ ਗਈਆਂ ਕਲਾਕਾਰੀਆਂ ਨੇ ਲੋਕਾਂ ਦਾ ਮਨ ਮੋਹ ਲਿਆ। ਵੇਖੋ ਪੂਰੀ ਰਿਪੋਰਟ। PB prime Update ਦੇ ਲਈ ਗਗਨ ਪੰਬਰਾ ਦੀ ਰਿਪੋਰਟ।
गेम्स खेलता था, तो ऐसा नहीं है, मैं आज भी गेम खेलता हूँ, तो थोड़ा सा करेक्ट करना चाहूँगा। 2021 में बात सही है, मैं यहाँ खेलने आया था और मैंने जब से सर्विस शुरू की है, तभी से मैं, सर्विस शुरू करने से पहले भी मैं रुचि रखता था स्पोर्ट्स में। उसका रीज़न ये था कि जो हमारा स्कूल था, उसमें एक नियम था कि हर महीने एक अलग गेम खिलाया जाता था। तो वॉलीबॉल भी मैंने खेला, मैंने ऑलमोस्ट सारे गेम खेले हैं जो भी खेले जाते हैं हमारे इंडिया में। फुटबॉल हुआ तो मैं अपने बॉस के पास गया, बॉस से कहा मैंने, मुझे जाना है, मैं असिस्टेंट डायरेक्टर था उस समय, तो मैंने कहा मुझे टूर्नामेंट खेलने आना है। भी बरकरार है मेरे दो गेम, और एज के अनुसार चेंज होते रहे। जैसे क्रिकेट में टाइम ज़्यादा चाहिए तो क्रिकेट 12वीं में ही छोड़ दी थी क्रिकेट खेलना। उसके इंजीनियरिंग में आए तो फिर गेम चेंज हुए और बैडमिंटन और इसी में फोकस है।
Vijay Kumar, Gurdial Singh, Palwinder Singh. Best lifter, Shri Nikhil, THDC sales.
ਮੁਕਾਬਲੇ ਬਾਰੇ ਇਹੀ ਕਹਿਣਾ ਚਾਹਾਂਗੇ, ਸਾਡੇ ਜਿਹੜੇ ਪਲੇਅਰ ਹੈ ਬਹੁਤ ਤਕੜੇ ਹੈ। ਜਿਹੜੇ ਸਾਡੇ ਬੱਗਾ ਜੀ ਹੈ, ਨਾਲੇ ਅਭਿਸ਼ੇਕ ਹੈ, ਆ ਇੱਧਰ ਬੰਟੀ ਹੈ, ਗੁਰਦਿਆਲ ਜੀ ਹੈ, ਅੱਛੇ ਸਮੈਕਰ ਹੈ, ਅੱਛੀ ਬਾਲ ਮਾਰਦੇ ਹੈ।
ਕਿਵੇਂ ਦਾ ਰਿਹਾ?
ਵਧੀਆ ਰਿਹਾ ਜੀ, ਬਹੁਤ ਅੱਛਾ।
ਦੂਜੀ ਟੀਮ ਨੇ?
ਦੂਜੀ ਟੀਮ ਠੀਕ ਹੈ, ਇੰਨੇ ਤਾਂ ਚੱਲਣਾ ਚਾਹੀਦਾ ਨਾਲ ਨਾਲ, ਨਹੀਂ ਤਾਂ ਇੱਕ ਤਰਫਾ ਰਹਿ ਜਾਂਦਾ ਮੁਕਾਬਲਾ।
ਟੀਮ 'ਚ ਕਿੱਦਾਂ ਖੁਸ਼ੀ ਦੀ ਲਹਿਰ ਹੈ?
ਹਾਂਜੀ।
ਖੁਸ਼ੀ ਦੀ ਲਹਿਰ ਹੈ?
ਹਾਂਜੀ, ਬਹੁਤ ਪੂਰੀ ਪੂਰੀ ਖੁਸ਼ੀ ਲਹਿਰ ਹੈ।
ਭੰਗੜਾ ਪਾਓਗੇ?
ਹੋਰ ਹੋਰ ਭੰਗੜਾ ਦਾ ਕਹਿਣਾ।
28ਵਾਂ ਮੈਚ ਅਸੀਂ ਲਗਾਤਾਰ ਜਿੱਤਿਆ ਔਰ ਰਿਕਾਰਡ ਮੇਨਟੇਨ ਕੀਤਾ ਔਰ ਆਪਣੀ ਟੀਮ ਨੇ ਬਹੁਤ ਵਧੀਆ ਪ੍ਰਦਰਸ਼ਨ ਕੀਤਾ।
ਸਰ।
ਜਿਵੇਂ ਦੱਸਿਆ ਸੀਪੀ ਸਿੰਘ ਜੀ ਨੇ ਵੀ ਉਹ ਲਾਈਟਾਂ ਦਾ ਟੈਂਡਰ ਲਾਇਆ ਪਰ ਮੈਚੁਰ ਨਹੀਂ ਹੋਇਆ, ਉਹਨੂੰ ਰੀਟੈਂਡਰ ਕਰਕੇ ਦੁਬਾਰਾ ਲਾਵਾਂਗੇ ਤੇ ਉਹ ਜਿਹੜਾ ਕੰਮ ਅਸੀਂ ਸ਼ੁਰੂ ਕੀਤਾ ਉਹਨੂੰ ਪੂਰਾ ਕਰਨਾ ਹੀ ਹੁੰਦਾ, ਵਿੱਚ ਰੁਕਾਵਟਾਂ ਆਉਂਦੀਆਂ ਨੇ, ਇਹ ਪ੍ਰੋਸੀਜਰ ਹੈ ਡਿਪਾਰਟਮੈਂਟਲ ਦੇ ਤੇ ਉਹਨੂੰ ਰਿਪੀਟ ਕਰਾਂਗੇ ਦੁਬਾਰਾ।
ਇਸ ਤਰ੍ਹਾਂ ਹੈਗਾ, ਜਿਹੜਾ ਜ਼ਿੰਮੇਵਾਰੀ ਇਕੱਲੀ ਇੱਕ ਦੀ ਨਹੀਂ ਹੁੰਦੀ, ਇਹ ਸਾਰਾ ਸਾਡਾ ਟੀਮ ਵਰਕ ਹੁੰਦਾ ਹੈਗਾ। ਸਾਡੇ ਚੇਅਰਮੈਨ ਸਾਹਿਬ ਤੋਂ ਲੈ ਕੇ ਥੱਲੇ ਸਾਡੇ EMPLOYEE ਤੱਕ ਸਾਰੇ ਹੀ ਅਸੀਂ ਉਸ ਤਿਆਰੀਆਂ 'ਚ, ਪਲਾਨਿੰਗ ਦੇ ਵਿੱਚ ਜੁਟੇ ਹੁੰਦੇ ਹਾਂ, ਤਾਂ ਹੀ ਇੱਕ ਸਕਸੈਸਫੁਲ ਜਿਹੜਾ ਟੂਰਨਾਮੈਂਟ ਹੁੰਦਾ ਹੈਗਾ। ਤੇ ਇਹਦੇ 'ਚ ਜਿੰਨੇ ਵੀ ਸਾਡੇ EMPLOYEES ਹੈ, ਉਹ ਸਾਰਿਆਂ ਦਾ ਯੋਗਦਾਨ ਹੈਗਾ।
ਵਿਨਰ ਟੀਮ ਨੂੰ ਕੀ ਕਹਿਣਾ ਚਾਹੋਗੇ ਸਰ?
ਵਿਨਿੰਗ ਟੀਮ ਨੂੰ ਤਾਂ ਵਧਾਈਆਂ ਜੀ ਵਧਾਈਆਂ, ਮੈਂ ਇਹੀ ਕਹਾਂਗਾ, ਬਹੁਤ ਬਹੁਤ ਵਧਾਈਆਂ। ਲਗਾਤਾਰ ਜਿਵੇਂ ਮੈਂ ਤੁਹਾਨੂੰ ਕੱਲ੍ਹ ਹੀ ਦੱਸ ਦਿੱਤਾ ਸੀਗਾ ਕਿ ਅਸੀਂ ਤਾਂ ਆਪਣਾ ਪੂਰਾ ਪੋਜ਼ੀਟਿਵ ਸੀਗੇ ਕਿ ਅਸੀਂ 28ਵੀਂ ਵਾਰ ਚੈਂਪੀਅਨ ਬਣਾਂਗੇ ਔਰ ਬਣੇ ਵੀ ਹੈ। ਹਾਂਜੀ, ਉਹਨਾਂ ਦਾ ਜਿਹੜਾ ਬੜੀ ਉਹਨਾਂ ਨੇ ਅੱਛੀ ਟੱਕਰ ਦਿੱਤੀ ਹੈ ਔਰ ਮੈਂ ਉਹਨਾਂ ਨੂੰ ਵੀ ਵਧਾਈ ਦਿੰਦਾ ਹੈਗਾ ਵੀ ਜਿਸ ਤਰ੍ਹਾਂ ਸਾਡੇ ਚੇਅਰਮੈਨ ਸਾਹਿਬ ਨੇ ਕਿਹਾ ਕਿ ਜਿਹੜਾ ਸਪੋਰਟਸਮੈਨ ਸਪਿਰਿਟ ਹੋਣੀ ਚਾਹੀਦੀ ਹੈ, ਉਹਦੇ ਨਾਲ ਹੀ ਇੱਥੇ ਖਿਡਾਰੀਆਂ ਨੇ ਉਸੇ ਭਾਵਨਾ ਦੇ ਨਾਲ ਖੇਲਿਆ ਹੈਗਾ ਔਰ ਗੇਮਾਂ ਦੇ ਵਿੱਚ ਅਨੁਸ਼ਾਸਨ ਵਗੈਰਾ ਵੀ ਰਹਿਣਾ ਸਿੱਖਿਆ। ਔਰ ਸਭ ਤੋਂ ਵੱਡੀ ਗੱਲ, ਪੂਰੇ ਟੂਰਨਾਮੈਂਟ ਦੇ ਵਿੱਚ 3 ਦਿਨ ਦੇ ਵਿੱਚ ਕਿਸੇ ਵੱਲੋਂ ਕੋਈ ਵੀ ਆਬਜੈਕਸ਼ਨ ਜਾਂ ਆਬਜ਼ਰਵੇਸ਼ਨ ਨਹੀਂ ਹੋਈ। ਬੜਾ ਫੇਅਰ ਸਾਰੇ ਗੇਮ ਕਰਾਏ ਗਏ ਆ, ਸਾਰੇ ਖਿਡਾਰੀ ਬੜੇ ਸੈਟੀਸਫਾਈ ਰਹੇ ਆ। ਈਵਨ ਉਹਨਾਂ ਦੇ ਇੱਥੇ ਉਹਨਾਂ ਨੇ ਘੁੰਮਿਆ ਫਿਰਿਆ, ਜੋ ਐਨਵਾਇਰਮੈਂਟ ਸਾਡਾ ਨੰਗਲ ਦਾ ਬਹੁਤ ਵਧੀਆ ਸੀਗਾ। ਭਾਖੜਾ ਡੈਮ ਦੀ ਵਿਜ਼ਿਟ ਵੀ ਉਹਨਾਂ ਨੇ, ਚੇਅਰਮੈਨ ਸਾਹਿਬ ਨੇ ਸਪੈਸ਼ਲ ਪਰਮਿਸ਼ਨ ਦਿੱਤੀ, ਉਹ ਵੀ ਸਾਰਾ ਕੁਝ ਹੋਇਆ ਹੈਗਾ। ਔਰ ਤੀਸਰੀ ਚੌਥੀ ਪੋਜੀਸ਼ਨ ਦਾ ਮੁਕਾਬਲਾ ਵੀ ਬਹੁਤ ਫਸਵਾਂ ਮੁਕਾਬਲਾ ਹੋਇਆ, ਪੰਜਵੇਂ ਸੈੱਟ ਤੱਕ ਗੇਮ ਗਈ ਹੈ, ਉਸ ਤੋਂ ਬਾਅਦ ਵੀ ਐਕਸਟੈਂਡ ਹੋਈ ਹੈ। ਤੇ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਔਰ ਮੈਂ ਮੀਡੀਆ ਦਾ ਵੀ ਸ਼ੁਕਰਾਨਾ ਕਰਨਾ ਚਾਹੁੰਦਾ।
भाखड़ा डैम के, तो मैं वही बात कर रहा था, हमने कहा इतना बड़े हमने स्पोर्टिंग कॉम्प्लेक्स बनाया है तो इसमें हम लोग एक लॉन टेनिस का कोर्ट भी बनाएंगे जल्दी। ये वॉलीबॉल का कोर्ट को मेंटेन करेंगे क्योंकि पहले था नहीं। और उसके अलावा जो एनवायरनमेंट के लिए भी सोचने के लिए हम लोग आज प्लांटेशन का भी एक प्रोग्राम रखा है और नॉर्मली रखते रहते हैं। पीछे हम लोगों ने 1100 पेड़ लगाए थे 11 मिनट में, वो भी एक प्रकार का रिकॉर्ड है। और कोई भी स्पेशल फंक्शन होता है तो हम लोग कोशिश करते हैं कि प्लांटेशन हो वहाँ पे। और ज़्यादा क्रिकेट ग्राउंड का सवाल है तो उसको भी उसको है, लगा।
टेंडर सर लगा था लाइट लगाने का, रात के लिए लाइट चाहिए, वो टेंडर लगा था लेकिन मच्योर नहीं होगा, उसको दोबारा मच्योर करवा देते हैं।
बिल्कुल कोशिश करेंगे इनको दिया जाए बिल्कुल। <laughs>